ਸਾਧ ਸੰਗਤ ਜੀਓ, Crash ਤੋਂ ਪਹਿਲਾਂ ਆਖਰ ਕੀ ਵਾਪਰਿਆ? ਅਹਿਮਦਾਬਾਦ ਜੋ Crash ਹੋਇਆ ਨਾ, ਉਹਦਾ ਇੱਕ ਸਾਇੰਟੀਫਿਕ ਕਾਰਨ ਵੀ ਹੈ। ਮੈਂ ਤੁਹਾਨੂੰ ਬੇਨਤੀਆਂ ਜਿਹੜੀਆਂ ਨੇ ਜ਼ਰੂਰ ਕਰਕੇ ਆਪ ਜੀ ਦਾ ਧਿਆਨ ਦਿਵਾਵਾਂ। ਪਹਿਲਾਂ ਤੇ Dhan Guru Gobind Singh Ji ਚੈਨਲ ਸਾਰੀ ਸੰਗਤ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਸਾਰੀ ਸੰਗਤ ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਕਹਿੰਦੇ ਜਹਾਜ਼ Crash ਹੋਇਆ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਉਸ ਜਹਾਜ਼ ਦੇ Crash ਹੋਣ ਦੇ ਨਾਲ ਕਿੰਨੇ ਲੋਕਾਂ ਦੀ ਮੌਤ ਹੋ ਗਈ, ਕਿੰਨੇ ਲੋਕ ਜਿਹੜੇ ਸੀ ਉਸ Crash ਦੇ ਵਿੱਚ ਮਾਰੇ ਗਏ ਤੇ ਛੋਟੇ-ਛੋਟੇ ਬੱਚੇ ਵੀ ਸਨ ਤੇ ਹੋਰ ਵੀ ਕਈ ਲੋਕ ਸਨ ਜਿਨ੍ਹਾਂ ਦੀ ਇਸ ਹਾਦਸੇ ਦੇ ਵਿੱਚ ਜਾਨ ਗਈ ਹੈ। ਤੇ ਪਿਆਰਿਓ, ਉਹ ਲੋਕ ਮਾਰੇ ਗਏ ਤੇ ਕਈ ਐਸੇ ਸਨ ਜਿਹੜੇ ਆਪਣੇ ਘਰਾਂ ਨੂੰ ਜਿੰਦੇ ਤੇ ਲਾ ਆਏ, ਪਰ ਘਰੇ ਜਾ ਕੇ ਜਿੰਦੇ ਖੋਲ੍ਹਣੇ ਨਸੀਬ ਨਹੀਂ ਹੋਏ। ਕਿਉਂ ਨਹੀਂ ਹੋਏ? ਪਰਮਾਤਮਾ ਦੇ ਭਾਣੇ ਵਿੱਚ ਜੋ ਹੋਇਆ, ਸਤਿਗੁਰੂ ਦੇ ਭਾਣੇ ਵਿੱਚ ਜੋ ਵਾਪਰਿਆ, ਉਹ ਆਪਾਂ ਸਾਰੇ ਵੇਖਦੇ ਹਾਂ। ਸਾਧ ਸੰਗਤ, ਉਹ ਆਪਾਂ ਸਾਰੇ ਜਾਣਦੇ ਹੀ ਹਾਂ ਨਾ ਕੀ ਹੋਇਆ ਹੈ। ਸੋ ਇੱਥੇ ਮੈਂ ਇੱਕ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾ ਦੇਵਾਂ ਸਾਧ ਸੰਗਤ ਕਿ ਜਹਾਜ਼ Crash ਤੋਂ ਪਹਿਲਾਂ ਕਈ ਤਰ੍ਹਾਂ ਦੇ ਤੱਥ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ। ਜੋ ਇਹ ਪਲੇਨ Crash ਹੋਇਆ ਨਾ, ਉਹਦੇ ਪਿੱਛੇ ਇੱਕ ਕਾਰਨ ਵੀ ਹੈ, ਉਹ ਵੀ ਆਪਾਂ ਸਾਂਝਾ ਕਰਾਂਗੇ। ਔਰ ਮੈਂ ਇੱਕ ਬੇਨਤੀ ਕਰਕੇ ਆਪ ਜੀ ਦਾ ਧਿਆਨ ਇਸ ਕਰਕੇ ਦਿਵਾਵਾਂ, ਸਾਨੂੰ ਇਹ ਗੱਲ ਜਿਹੜੀ ਹੈ ਨਾ ਉਹ ਸਮਝ ਆ ਜਾਵੇ, ਉਹ ਸਾਫ਼ ਤੌਰ ਤੇ ਸਮਝ ਆ ਜਾਏ, ਕਿਉਂਕਿ ਕਹਿੰਦੇ ਨੇ ਇੱਕ ਅਧਿਕਾਰੀ ਨੇ ਅਸਤੀਫਾ ਦੇ ਦਿੱਤਾ ਸੀ ਇਸ ਕੰਪਨੀ ਦੇ ਵਿੱਚੋਂ, ਉਹਨੂੰ ਸ਼ਾਇਦ ਕੁਝ ਸਹੀ ਨਹੀਂ ਲੱਗਿਆ। ਕਈ ਕਹਿੰਦੇ ਜੀ ਉਹਦਾ ਕਤਲ ਹੋ ਗਿਆ ਸੀ, ਉਹ ਰਾਜ ਜਾਣਦਾ ਸੀ ਕੰਪਨੀ ਦੇ। ਕੰਪਨੀ ਨੇ ਕਹਿੰਦੇ ਜਾਣ ਬੁੱਝ ਕੇ ਜਿਹੜਾ ਹੈ ਪਲੇਨ ਨੂੰ ਖਸਤਾ ਹਾਲਤ ਸੀ, ਆਪਣੇ ਮੁਨਾਫੇ ਦੇ ਲਈ, ਚਾਰ ਪੈਸਿਆਂ ਦੇ ਲਈ ਉਸ ਖਸਤਾ ਹਾਲਤ ਵਾਲੇ ਜਹਾਜ਼ ਨੂੰ ਜਿਹੜਾ ਹੈ ਰਾਉਂਡ ਲਈ ਤਿਆਰ ਕਰ ਲਿਆ। ਲੱਖਾਂ ਲੋਕਾਂ ਦੀ ਜਾਨ ਨੂੰ ਜਿਹੜਾ ਹੈ, ਹਜ਼ਾਰਾਂ ਹੀ ਲੋਕਾਂ ਦੀ ਜਾਨ ਨੂੰ ਜਿਹੜਾ ਖਤਰੇ ਦੇ ਵਿੱਚ ਪਾ ਦਿੱਤਾ ਗਿਆ। ਤਾਂ ਕਰਕੇ ਹੁਣ ਜਿਹੜਾ ਅਹਿਮਦਾਬਾਦ ਦੇ ਵਿੱਚ ਪਲੇਨ Crash ਹੋਇਆ, ਉਹਦਾ ਖਾਸ ਕਾਰਨ ਇਹ ਵੇ ਕਿ ਸਾਡੇ ਲੋਕਾਂ ਨੂੰ ਜਿਹੜਾ ਹੈ ਇੱਥੇ ਇੱਕ ਤੌਰ ਤੇ ਭਰਮਾਇਆ ਜਾ ਰਿਹਾ ਹੈ। ਸਾਡੇ ਲੋਕਾਂ ਨੂੰ ਇੱਕ ਬਿਲਕੁਲ ਕਿਤੇ ਨਾ ਕਿਤੇ ਸਾਡੇ ਲੋਕਾਂ ਨੂੰ ਜਿਹੜਾ ਹੈ ਉਹ ਇਸ ਕਰਕੇ ਨਾ ਥੋੜ੍ਹਾ ਜਿਹਾ ਭਰਾਇਆ ਜਿਹਾ ਜਾ ਰਿਹਾ ਹੈ, ਸਾਡੇ ਲੋਕਾਂ ਨੂੰ ਥੋੜ੍ਹਾ ਜਿਹਾ ਨਾ ਵਿੱਚ ਸ਼ਾਮਲ ਕੀਤਾ ਜਾ ਰਿਹਾ ਵੀ ਕੁਝ ਚੀਜ਼ਾਂ ਐਂ ਨੇ ਜੀ, ਕੁਝ ਚੀਜ਼ਾਂ ਇਹ ਨੇ ਜੀ, ਕੋਈ ਐਂ ਨਹੀਂ ਹੋ ਸਕਦਾ ਜੀ, ਐਂ ਨਹੀਂ ਹੋ ਸਕਦਾ। ਇਹ ਚੀਜ਼ਾਂ ਕਰਕੇ ਨਾ ਸਾਡੇ ਲੋਕਾਂ ਨੂੰ ਥੋੜ੍ਹਾ ਜਿਹਾ ਭਰਮਾਇਆ ਜਾ ਰਿਹਾ। ਤੁਸੀਂ ਉਹ ਵੀਡੀਓ ਤਾਂ ਜਿਹੜੀਆਂ ਨੇ ਸਾਰੀਆਂ ਵੇਖੀਆਂ ਹੋਣੀਆਂ ਨੇ, ਜਿੱਥੇ ਜਹਾਜ਼ ਆ ਕੇ ਗਿਰਿਆ, ਕਿੰਨੇ ਲੋਕਾਂ ਦੀ ਮੌਤ ਹੋਈ ਹੈ। ਤੇ ਉਸ ਜਹਾਜ਼ ਦੇ ਵਿੱਚ 11A ਤੇ ਇੱਕ ਵਿਅਕਤੀ ਬੈਠਾ ਸੀ ਜੋ ਕਿ ਐਮਰਜੈਂਸੀ ਐਗਜ਼ਿਟ ਦੇ ਨੇੜੇ ਸੀ। ਇਹੀ ਕਾਰਨ ਸੀ ਕਿ ਉਹ ਹਾਦਸੇ ਵੇਲੇ ਬਚਣ ਦੇ ਵਿੱਚ ਕਾਮਯਾਬ ਹੋ ਗਿਆ, ਉਹ ਬਚ ਗਿਆ। ਦਰਅਸਲ ਪਰਮਾਤਮਾ ਨੇ ਸ਼ਾਇਦ ਉਹਨੂੰ ਹੀ ਬਚਾਉਣਾ ਸੀ। ਹੁਣ ਉਹਦੇ ਦੱਸਣ ਦੇ ਮੁਤਾਬਕ ਕਿ ਜੋ ਜਹਾਜ਼ ਦੇ ਵਿੱਚ ਹੋਇਆ ਉਹ ਇਸ ਕਦਰ ਸੀ, ਕਿਉਂਕਿ ਸਾਡੇ ਲੋਕ ਜਿਹੜੇ ਸੀ ਨਾ ਉਹ ਆਰਾਮ ਨਾਲ ਬੈਠੇ ਸੀ, ਕਿਸੇ ਨੂੰ ਕੁਝ ਨਹੀਂ ਸੀ ਪਤਾ। ਪਰਮਾਤਮਾ ਨੇ ਸਭ ਤੋਂ ਜ਼ਿਆਦਾ ਦਿਮਾਗ ਇਨਸਾਨ ਨੂੰ ਦਿੱਤਾ ਹੈ, ਪਰ ਇੱਕ ਇਨਸਾਨ ਹੀ ਦੂਸਰੇ ਇਨਸਾਨ ਦਾ ਵੈਰੀ ਬਣਿਆ ਪਿਆ ਹੈ। ਸਾਧ ਸੰਗਤ, ਜੇਕਰ ਕੋਈ ਘਾਟ ਸੀ ਜਾਂ ਕੋਈ ਪਲੇਨ ਦੇ ਵਿੱਚ ਘਾਟ ਸੀ ਤਾਂ ਉਹਨੂੰ ਦੂਰ ਕੀਤਾ ਜਾ ਸਕਦਾ ਸੀ, ਪਰ ਉਹਨੂੰ ਜ਼ਰੂਰੀ ਨਹੀਂ ਸਮਝਿਆ ਗਿਆ ਸ਼ਾਇਦ ਇਸ ਕਰਕੇ ਵੀ ਲੋਕਾਂ ਦੀ ਜਾਨ ਦੀ ਸ਼ਾਇਦ ਕੋਈ ਕੀਮਤ ਹੀ ਹੈ ਨਹੀਂ, ਕਿਉਂਕਿ ਜਾਣਕਾਰੀਆਂ ਬਹੁਤ ਸਾਡੇ ਤੱਕ ਪਹੁੰਚੀਆਂ। ਕਹਿੰਦੇ ਇੱਕ ਵਿਅਕਤੀ ਨੇ ਅਸਤੀਫਾ ਦੇ ਦਿੱਤਾ ਸੀ ਅੱਜ ਤੋਂ 18 ਸਾਲ ਪਹਿਲਾਂ, ਕਿਉਂਕਿ ਉਹਨੂੰ ਕੰਪਨੀ ਦਾ ਕੰਮ ਪਸੰਦ ਨਹੀਂ ਸੀ ਆਇਆ, ਲੋਕਾਂ ਦੀ ਜਾਨ ਨਾਲ ਖਿਲਵਾੜ ਕਰਨਾ। ਔਰ ਇੱਕ ਬੰਦੇ ਨੇ ਤੇ ਭਵਿੱਖਬਾਣੀ ਕਰ ਦਿੱਤੀ ਸੀ ਵੀ ਇਹ ਪਲੇਨ ਜਿਹੜੇ ਨੇ ਨਾ Crash ਹੋਣਗੇ, ਤੇ ਇਹ ਪਲੇਨ Crash ਇਸ ਕਰਕੇ ਹੋਣਗੇ ਕਿਉਂਕਿ ਜਿਹੜੇ ਇਹਨਾਂ ਦੇ ਕੰਮ ਨੇ ਨਾ ਇਹੋ ਜਿਹੇ, ਕਹਿੰਦੇ ਉਹ ਕੰਮ ਇਸ ਕਰਕੇ ਨੇ ਵੀ ਦੁਨੀਆ ਦੇ ਲੋਕਾਂ ਨੂੰ ਜਿਹੜਾ ਇਹ ਲੈ ਕੇ ਡੁੱਬਣਗੇ। ਇਹ ਪਲੇਨ ਜਿਹੜਾ Crash ਹੋਇਆ, ਕਹਿੰਦੇ ਕੁਝ ਲੋਕਾਂ ਦੀ ਭਵਿੱਖਬਾਣੀ ਸੀ ਵੀ ਐਸੀ ਪਰਲੋ ਆਏਗੀ 2025 ਦੇ ਵਿੱਚ ਲੋਕ ਜਿਹੜੇ ਸੀ ਇੱਦਾਂ ਕਰਕੇ ਖਤਮ ਹੋ ਜਾਣਗੇ, ਕੁਝ ਹਾਦਸਿਆਂ ਦੇ ਸ਼ਿਕਾਰ ਹੋ ਜਾਣਗੇ, ਕੁਝ ਲੋਕਾਂ ਨੂੰ ਜਿਹੜਾ ਹੈ ਪਤਾ ਹੀ ਨਹੀਂ ਲੱਗੇਗਾ, ਕੁਝ ਲੋਕ ਹਾਦਸਿਆਂ ਦੇ ਸ਼ਿਕਾਰ ਹੋਣਗੇ ਤੇ ਕੁਝ ਲੋਕ ਜਿਹੜੇ ਸੀ ਆਪਣੇ ਆਪ ਦੇ ਕਤਲੋ ਗਾਰਤ ਹੋ ਕੇ ਮਰ ਜਾਣਗੇ, ਕਈ ਧਰਮਾਂ ਦੇ ਨਾਮ 'ਤੇ ਜਿਹੜਾ ਹੈ ਸ਼ਿਕਾਰ ਹੋ ਜਾਣਗੇ ਕਿ ਕੋਈ ਕਿੱਜ, ਕੋਈ ਕਿਵੇਂ, ਕੋਈ ਕਿਵੇਂ, ਕੋਈ ਕਿਵੇਂ ਕਰਕੇ ਲੋਕਾਂ ਨੂੰ ਜਿਹੜਾ ਹੈ ਉਹ ਇਸ ਤਰ੍ਹਾਂ ਕਰਕੇ ਬਿਲਕੁਲ ਦੇਖਣਾ ਪਏਗਾ ਇਹ ਸਾਰਾ ਸਿਸਟਮ। ਇੱਦਾਂ ਕਰਕੇ ਨਾ ਦੁਨੀਆ ਦੇ ਵਿੱਚ ਹਲਚਲ ਸ਼ੁਰੂ ਹੋ ਜਾਏਗੀ 2025। ਤੁਸੀਂ ਮਹਾਂਪੁਰਖਾਂ ਦੀਆਂ ਭਵਿੱਖਬਾਣੀਆਂ ਦੇਖੀਆਂ ਹੋਣਗੀਆਂ, ਸੁਣੀਆਂ ਹੋਣਗੀਆਂ, ਪੜ੍ਹੀਆਂ ਹੋਣਗੀਆਂ, ਜਿਹਦੇ ਵਿੱਚ ਉਹ ਕਹਿ ਰਹੇ ਨੇ, ਕਹਿੰਦੇ ਭਾਈ 2025, 26 ਤੇ 27, 28 ਇਹ 4 ਸਾਲ ਐਸੇ ਨੇ, ਕਹਿੰਦੇ ਜਿਹਦੇ ਵਿੱਚ ਦੁਨੀਆ ਦੇ ਲੋਕਾਂ ਨੂੰ ਕਾਫੀ ਕਠਿਨਾਈਆਂ ਦਾ ਸਾਹਮਣਾ ਕਰਨਾ ਪਏਗਾ। ਕਹਿੰਦੇ ਦੁਨੀਆ ਖਤਮ ਹੋਣ ਵਾਲੀ ਹੈ, ਦੁਨੀਆ ਖਤਮ ਹੋਣ ਦੀ ਕਗਾਰ ਤੇ ਖੜ੍ਹੀ ਹੈ। ਦੁਨੀਆ ਦਾ ਖਤਮ ਹੋਣ ਦਾ ਸਭ ਤੋਂ ਵੱਡਾ ਕਾਰਨ ਇਹ ਵੇ ਕਿ ਦੁਨੀਆ ਦੇ ਲੋਕ ਜਿਹੜੇ ਨੇ ਉਹ ਆਪਣੇ ਇੱਕ ਦੂਜੇ ਨੂੰ ਲੈ ਕੇ ਹੀ ਜਿਹੜੇ ਨੇ ਖਤਮ ਹੋ ਜਾਣਗੇ। ਆਪਾਂ ਖਤਮ ਹੁੰਦੀ ਇਸ ਦੁਨੀਆ ਨੂੰ ਵੇਖਾਂਗੇ, ਇਹ ਦੁਨੀਆ ਖਤਮ ਹੋਏਗੀ, ਇਹ ਦੁਨੀਆ ਖਤਮ ਹੋ ਜਾਣੀ ਹੈ। ਇਸ ਦੇ ਖਤਮ ਹੋਣ ਦਾ ਇੱਕ ਕਾਰਨ ਇਹ ਹੈ ਕਿਉਂਕਿ ਲੋਕ ਅਧਰਮੀ ਬਹੁਤ ਹੋ ਗਏ, ਲੋਕਾਂ ਦੇ ਵਿੱਚ ਧਰਮ ਨਾਮ ਦੀ ਕੋਈ ਚੀਜ਼ ਨਹੀਂ ਰਹੀ। ਇੱਕ ਇਨਸਾਨ ਦੂਸਰੇ ਇਨਸਾਨ ਦੀ ਜਾਨ ਦੀ ਪਰਵਾਹ ਨਹੀਂ ਕਰ ਰਿਹਾ। ਹੁਣ ਕਹਿੰਦੇ ਜਹਾਜ਼ ਉੱਡਣ ਤੋਂ ਪਹਿਲਾਂ ਇੱਕ ਟੈਕਨੀਕਲ ਪ੍ਰੋਬਲਮ ਜਾਪਦੀ ਹੈ, ਕਹਿੰਦੇ ਜਿਸ ਦੇ ਨਾਲ ਇਹ ਸਹੀ ਢੰਗ ਦੇ ਨਾਲ ਚੈੱਕ ਨਾ ਹੋਣ ਕਰਕੇ ਉਹਨਾਂ ਲੋਕਾਂ ਦੀ ਜਾਨ ਚਲੀ ਗਈ। ਪਰ ਮੈਂ ਇੱਥੇ ਇੱਕ ਬੇਨਤੀ ਕਰਾਂ, ਕਿਉਂਕਿ ਗਲਤੀ ਤਾਂ ਕਿਸੇ ਨਾ ਕਿਸੇ ਦੀ ਹੈ, ਪਰ ਕੋਈ ਮੰਨਣ ਲਈ ਤਿਆਰ ਹੈ ਨਹੀਂ ਨਾ। ਗਲਤੀ ਤਾਂ ਕਿਸੇ ਨਾ ਕਿਸੇ ਦੀ ਹੈ, ਪਰ ਕੋਈ ਤਿਆਰ ਹੈ ਨਹੀਂ ਮੰਨਣ ਨੂੰ। ਜੇ ਕੋਈ ਤਿਆਰ ਹੋਵੇ ਤੇ ਫਿਰ ਗੱਲ ਕਾਹਦੀ ਹੈ? ਕੋਈ ਮੰਨਣ ਲਈ ਤਿਆਰ ਹੈ ਨਹੀਂ ਕਿ ਸਾਡੀ ਗਲਤੀ ਹੈ, ਤੇ ਗਲਤੀ ਕਿਸੇ ਨਾ ਕਿਸੇ ਦੀ ਹੋਵੇ, ਪਰ ਇਹ ਸਾਰਾ ਕੁਝ ਜਿਹੜਾ ਹੈ ਪਹਿਲਾਂ ਹੀ ਪਲਾਨ ਕੀਤਾ ਹੋਇਆ। ਇਸ ਕਰਕੇ ਸਾਡੇ ਲੋਕਾਂ ਨੂੰ ਅੱਜ ਪਰਮਾਤਮਾ ਨਾਲ ਜੁੜਨ ਦੀ ਜ਼ਰੂਰਤ ਹੈ, ਸਾਡੇ ਲੋਕਾਂ ਨੂੰ ਅੱਜ ਰੱਬ ਨਾਲ ਜੁੜਨ ਦੀ ਜ਼ਰੂਰਤ ਹੈ। ਜੇ ਸ਼ਾਇਦ ਅਸੀਂ ਸਮਝ ਜਾਈਏ, ਹਲੇ ਵੀ ਸਾਡੇ ਕੋਲੇ ਸਮਾਂ ਹੈ, ਤੇ ਸਾਡੇ ਕੋਲੇ ਸਮਾਂ, ਹਰੂਏ ਹਰੂਏ ਤਿਰ ਗਏ ਡੂਬੇ ਜਿਨ ਸਿਰ ਭਾਰ। ਪਾਤਸ਼ਾਹ ਕਹਿੰਦੇ ਰੱਬ ਆਪ ਨਹੀਂ ਕਹਿੰਦਾ, ਕਿਸੇ ਤੋਂ ਕਹਾਉਂਦਾ ਹੁੰਦਾ ਹੈ। ਤੇ ਯਾਦ ਰੱਖਿਓ, ਜਿਹੜੇ ਬੰਦਗੀ ਵਾਲੇ ਸਤਪੁਰਸ਼ ਮਹਾਂਪੁਰਸ਼ ਨੇ, ਉਹ ਕਹਿੰਦੇ ਭਾਈ ਸਮਾਂ ਬਹੁਤ ਭਿਆਨਕ ਆ ਰਿਹਾ ਹੈ, ਕਹਿੰਦੇ ਦੁਨੀਆਦਾਰੀ ਖਤਮ ਹੋਏਗੀ। ਹੁਣ ਇਹ ਨਹੀਂ ਜ਼ਰੂਰੀ ਨਹੀਂ ਵੀ ਮਹਾਂਪਰਲੋ ਆਏਗੀ, ਕੋਈ ਐਸੀਆਂ ਘਟਨਾਵਾਂ ਵੀ ਵਾਪਰ ਸਕਦੀਆਂ ਨੇ। ਦੇਖੋ ਕਿੱਡਾ ਵੱਡਾ ਹਾਦਸਾ ਵਾਪਰਿਆ ਜੀ, ਕਿੱਡੀ ਵੱਡੀ ਗੱਲ ਹੋਈ ਹੈ ਇਹ। ਪਹਿਲਾਂ ਰੇਲ ਹਾਦਸੇ ਹੋਏ ਨੇ ਕਿੰਨੇ, ਉਹ ਪਿਛਲੇ ਸਾਲ ਵਾਪਰੇ ਨਾ, ਆਪਾਂ ਵੇਖਦੇ ਹਾਂ ਸਾਰੇ, ਕਿੰਨੇ ਲੋਕ, ਕਿੰਨੇ ਯਾਤਰੂ ਉਸ ਦੇ ਵਿੱਚ ਮਾਰੇ ਗਏ ਔਰ ਕਿੰਨੇ ਲੋਕਾਂ ਦੀ ਹੁਣ ਜਿਹੜੀ ਹੈ ਜਾਨ ਚਲੀ ਗਈ। ਉਹਦੇ ਵਿੱਚ ਕਿੰਨੇ ਲੋਕ ਉਹ ਨੇ ਜਿਹੜੇ ਥੱਲੇ ਬੈਠੇ ਸੀ, ਜਿਨ੍ਹਾਂ ਦੇ ਉੱਤੇ ਆ ਕੇ ਪਲੇਨ ਗਿਰ ਗਿਆ, ਪਰ ਕਦੇ ਉਹਨਾਂ ਨੇ ਸੋਚਿਆ ਨਹੀਂ ਸੀ ਵੀ ਐਸਾ ਵੀ ਹੋਏਗਾ। ਇਹ ਦੁਨੀਆ ਦੇ ਲੋਕੋ, ਇਹ ਨਾ ਸਮਝੋ ਵੀ ਇਹ ਇਕੱਲਾ ਅਹਿਮਦਾਬਾਦ ਦੇ ਵਿੱਚ ਹੋਇਆ, ਇਹ ਕਿਤੇ ਵੀ ਹੋ ਸਕਦਾ। ਹਾਦਸੇ ਦਾ ਕੋਈ ਰੂਪ ਨਹੀਂ, ਕਿਤੇ ਕੋਈ ਥਾਂ ਨਹੀਂ, ਉਹਦਾ ਕੋਈ ਜਿਹੜਾ ਸਕਾ ਨਹੀਂ ਲੱਗਦਾ, ਕਿਤੇ ਵੀ ਹਾਦਸਾ ਹੋ ਸਕਦਾ ਹੈ। ਪਹਿਲਾਂ ਲੋਕ ਜੰਗ ਦੇ ਖਤਰੇ ਤੋਂ ਡਰੇ, ਹੁਣ ਇਹੋ ਜਿਹੇ ਖਤਰਿਆਂ ਤੋਂ ਡਰ ਰਹੇ ਨੇ। ਤੇ ਯਾਦ ਰੱਖਿਓ, ਹਲੇ ਖਤਰੇ ਟਲੇ ਨਹੀਂ। ਅਗਰ ਅਸੀਂ ਇਸੇ ਕਰਕੇ ਕਹਿੰਦਾ ਹੁੰਦਾ ਵੀ ਪਰਮਾਤਮਾ ਅੱਗੇ ਅਰਦਾਸ ਕਰਿਆ ਕਰੋ, ਸਰਬੱਤ ਦੇ ਭਲੇ ਦੀ ਅਰਦਾਸ ਕਰਿਆ ਕਰੋ। ਸਰਬੱਤ ਦੇ ਭਲੇ 'ਚ ਅਸੀਂ ਵੀ ਆਉਂਦੇ ਹਾਂ। ਜੇ ਕੋਈ ਗੱਲ ਕਹਿੰਦਾ ਹੋਵੇ ਨਾ ਕਿਸੇ ਦੇ ਭਲੇ ਵਾਸਤੇ, ਤਾਂ ਰਿਸਕ ਨਾ ਲਓ, ਉਹਨੂੰ ਚੈੱਕ ਕਰੋ, ਉਸ ਗੱਲ ਦੀ ਪੜਤਾਲ ਕਰੋ ਬਿਲਕੁਲ, ਜਿਵੇਂ 18 ਸਾਲ ਪਹਿਲਾਂ ਉਹ ਬੰਦੇ ਨੇ ਕਿਹਾ ਸੀ ਤੇ ਸਾਨੂੰ ਉਸ ਗੱਲ ਤੇ ਗੌਰ ਕਰ ਲੈਣੀ ਚਾਹੀਦੀ ਸੀ। ਇੱਥੇ ਸੱਚ ਨੂੰ ਤੇ ਫਾਂਸੀਆਂ ਨੇ, ਤੇ ਯਾਦ ਰੱਖਿਓ ਇੱਥੇ ਗਲਾ ਘੁੱਟ ਲਿਆ ਜਾਂਦਾ ਹੈ। ਪਰ ਇਹ ਅਫਸੋਸ ਕਿ ਇੱਕ ਇਨਸਾਨ ਇਨਸਾਨ ਦੀ ਜਾਨ ਦਾ ਵੈਰੀ ਹੈ, ਇੱਕ ਇਨਸਾਨ ਦੂਸਰੇ ਇਨਸਾਨ ਦੀ ਕਦਰ ਨਹੀਂ ਕਰ ਰਿਹਾ। ਜੇ ਕਦਰ ਕਰਦਾ ਹੋਵੇ ਫਿਰ ਗੱਲ ਕਾਹਦੀ ਹੈ ਜੀ? ਇਸ ਕਰਕੇ ਵੀ ਹਲੇ ਵੀ ਸਮਝ ਜਾਓ, ਸਾਡੇ ਕੋਲੇ ਵਕਤ ਹੈ, ਸਾਡੇ ਕੋਲੇ ਸਮਾਂ ਹੈ। ਜੇ ਅਸੀਂ ਸਮਝ ਗਏ ਤਾਂ ਗੱਲ ਬਹੁਤ ਵਧੀਆ ਹੋਏਗੀ, ਜੇ ਨਾ ਸਮਝੇ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਵੀ ਸਮਾਂ ਤੇ ਸਾਡੇ ਕੋਲੇ ਬਿਲਕੁਲ ਹੈ ਹੀ ਨਹੀਂ। ਸੋ ਸਮਝੋ ਅਜੇ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।